ਹਾਂਜੀ, ਅੱਜ ਆਪਾਂ ਬੀਜ ਵਾਲੇ ਗੰਢੇ ਬੀਜ ਰਹੇ ਹਾਂ ਖੇਤ ਦੇ ਵਿੱਚ। ਆਪਾਂ ਇਸ ਵਾਰ ਆਪਣਾ ਬੀਜ ਤਿਆਰ ਕਰਨ ਦੀ ਸ਼ੁਰੂਆਤ ਕਰ ਰਹੇ ਹਾਂ ਜੀ। ਸਾਰੀ ਜਾਣਕਾਰੀ ਤੁਹਾਨੂੰ ਆਪਾਂ ਵੀਡੀਓ ਰਾਹੀਂ ਦੇਵਾਂਗੇ, ਬੀਜਣ ਤੋਂ ਲੈ ਕੇ ਐਂਡ ਤੱਕ, ਬੀਜ ਤਿਆਰ ਕਰਨ ਤੱਕ, ਤੇ ਵਿੱਚ ਜਿਹੜੀ ਆਪਾਂ ਸਾਂਭ ਸੰਭਾਲ ਕਰਾਂਗੇ ਉਹ ਵੀ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਤੁਸੀਂ ਆਪਣੇ khudi khurd Pneeri Farm channel ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਵਾਲੀ ਘੰਟੀ ਨੂੰ ਵੀ ਕਲਿੱਕ ਕਰ ਲਿਓ, ਤਾਂ ਕਿ ਤੁਹਾਨੂੰ ਜਿਹੜੀਆਂ ਵੀ ਆਪਣੀਆਂ ਵੀਡੀਓ ਆਉਣਗੀਆਂ ਉਹਨਾਂ ਦੇ ਤੁਹਾਨੂੰ ਨੋਟੀਫਿਕੇਸ਼ਨ ਮਿਲਦੇ ਰਹਿਣਗੇ। ਸਭ ਤੋਂ ਪਹਿਲਾਂ ਸਾਰੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਰੀਕ ਹੈਗੀ ਹੈ ਜੀ 26 ਅਕਤੂਬਰ 2025 ਤੇ ਇਹ ਆਪਾਂ ਗੰਢਿਆਂ ਦਾ ਦੇਸੀ ਬੀਜ ਫਿੱਕਾ ਲਾਲ ਜਿਹਨੂੰ ਆਪਾਂ ਕਹਿੰਦੇ ਆ, ਉਹ ਆਪਾਂ ਚੰਗੇ ਗੰਢੇ ਛਾਂਟ ਕੇ ਤੇ ਆਪਾਂ ਉੱਪਰੋਂ ਕੱਟ ਲਏ ਆ ਜੀ। ਤੇ ਵੱਟਾਂ ਆਪਾਂ ਬਣਾਈ ਬੈਠੇ ਆ ਜੀ ਆਲੂਆਂ ਵਾਲੀ ਮਸ਼ੀਨ ਨਾਲ। ਤੇ ਆਪਾਂ ਇਹ ਬੀਜ ਆ ਜਿਹੜੇ ਗੰਢੇ ਆ ਬੀਜਣ ਵਾਲੇ, ਇਹ ਆਪਾਂ ਖਾਲੀਆਂ ਦੇ ਵਿੱਚ ਲਾਉਣੇ ਆ ਜੀ। ਮੰਨ ਲਓ ਇੱਕ ਗੰਢਾ ਇੱਥੇ ਲਾਤਾ ਪਿਆਜ਼ ਤੇ ਇੱਕ ਐਦੂੰ ਗਾਹਾਂ 1 ਫੁੱਟ ਦੇ ਉੱਪਰ, ਇਸ ਤਰ੍ਹਾਂ ਆਪਾਂ ਪਿਆਜ਼ ਲਾ ਦੇਣੇ ਆ ਜੀ। ਉਦੂੰ ਬਾਅਦ ਥੋੜ੍ਹੀ ਥੋੜ੍ਹੀ ਇੰਚ 2 ਇੰਚ ਮਿੱਟੀ ਮੋੜ ਦੇਣੀ ਆ ਤੇ ਉਸ ਤੋਂ ਬਾਅਦ ਆਪਾਂ ਇੱਕ ਦੋ ਦਿਨਾਂ ਬਾਅਦ ਇਹਨੂੰ ਪਾਣੀ ਲਾ ਦਿਆਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਲਾ ਦੇਣੇ। ਤੇ ਬਾਕੀ ਜਿਹੜੀ ਵੀ ਆਪਾਂ ਕੋਈ ਸਾਂਭ ਸੰਭਾਲ ਇਹਦੀ ਕਰਿਆ ਕਰਾਂਗੇ, ਉਹ ਸਾਰੀ ਅਪਡੇਟ ਤੁਹਾਨੂੰ ਦਿੰਦੇ ਰਿਹਾ ਕਰਾਂਗੇ। ਸੋ ਧੰਨਵਾਦ ਕਿਸਾਨ ਭਰਾਵੋ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਜੇ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ।